rajvirjawanda ਦੀ ਮੌਤ ਦਾ ਖਤਰਨਾਕ ਸੱਚ ਆਇਆ ਸਾਹਮਣੇ। ਆਖਰਕਾਰ ਕਿਉਂ ਟੁੱਟ ਗਿਆ ਰਾਜਵੀਰ ਜਵੰਦੇ ਦੇ ਸਿਰ ਤੇ ਉੱਤੇ ਲੱਗਿਆ ਹੈਲਮਟ? ਕਿਸ ਨੇ ਕੀਤਾ ਸੀ ਚੇਂਜ ਓਰੀਜਨਲ ਦੀ ਥਾਂ ਕਿਸ ਨੇ ਰੱਖਿਆ ਸੀ ਡੁਪਲੀਕੇਟ? ਹੋਏ ਵੱਡੇ ਖੁਲਾਸੇ, ਸੀਸੀਟੀਵੀ ਦੀਆਂ ਫੋਟੋਆਂ ਆਈਆਂ ਸਾਹਮਣੇ, ਦੇਖ ਕੰਬ ਜਾਵੇਗੀ ਰੂਹ। ਸੋ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਸ਼ਖਸ ਦੀ ਜਿਸ ਨੇ ਆਪਣੀ ਮਿੱਠੀ ਆਵਾਜ਼ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਧਮਾਲ ਪਾ ਦਿੱਤੀ ਸੀ। ਜੀ ਹਾਂ, ਉਸ ਗੱਭਰੂ ਨੇ ਜਿਸ ਦਾ ਨਾਮ ਸੀ rajvirjawanda, ਜਿਸ ਦੀ ਅਚਾਨਕ ਮੌਤ ਨੇ ਪੂਰੇ ਪੰਜਾਬ ਨੂੰ ਰਵਾ ਦਿੱਤਾ ਆ। ਸੋ ਦੋਸਤੋ, ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬੀ ਇੰਡਸਟਰੀ ਨੂੰ ਇੱਕ ਤੋਂ ਬਾਅਦ ਇੱਕ ਵੱਡੇ ਝਟਕੇ ਲੱਗੇ ਹਨ। ਸੋ ਦੋਸਤੋ, ਅੱਜ ਦੀ ਘੜੀ ਦੇ ਵਿੱਚ ਇੱਕੋ ਇੱਕ ਗੱਭਰੂ ਨੌਜਵਾਨ ਆਪਣੀ ਪੱਗ ਤੇ ਪੰਜਾਬੀ ਪਹਿਰਾਵੇ ਦੇ ਨਾਲ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਨਚਾ ਗਿਆ ਸੀ। ਉਸ ਦਿਆਂ ਗੀਤਾਂ ਵਿੱਚੋਂ ਜਿਵੇਂ ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਇਹ ਸਿਰਫ ਇੱਕ ਗੀਤ ਨਹੀਂ ਬਲਕਿ ਪੰਜਾਬੀ ਨੂੰ ਇੱਕ ਸੰਸਕ੍ਰਿਤੀ ਨੂੰ ਨਵਾਂ ਰੰਗ ਵੀ ਦਿੱਤਾ। ਰਾਜਵੀਰ ਦੀ ਇੱਕ ਇੰਟਰਸਟਿੰਗ ਕਹਾਣੀ ਸੀ, ਜਿਵੇਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸੁਪਨਾ ਤੇ ਰਾਜਵੀਰ ਜਵੰਦਾ ਨੇ ਉਹ ਵੀ ਪੂਰਾ ਕੀਤਾ। ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਪਰਿਵਾਰ ਦਾ ਮਾਣ ਵਧਾਇਆ ਅਤੇ ਨਾਲ ਦੀ ਨਾਲ ਜਿਹੜਾ ਗਾਇਕੀ ਦਾ ਸ਼ੌਂਕ ਸੀ ਰਾਜਵੀਰ ਜਵੰਦੇ ਨੇ ਉਹ ਵੀ ਪਿੱਛੇ ਨਹੀਂ ਛੱਡਿਆ। ਕਾਲਜ ਫਰੈਂਡ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਨੂੰ ਵੀ ਦੇਖਦੇ ਹੋਏ ਆਪਣੀ ਨੌਕਰੀ ਦੇ ਵਿੱਚੋਂ ਬਚਤ ਕਰਕੇ ਆਪਣਾ ਪਹਿਲਾ ਗਾਣਾ ਰਿਲੀਜ਼ ਕੀਤਾ ਤੇ ਉਹ ਫਿਰ ਗਾਣਾ ਅੱਗ ਦੀ ਤਰ੍ਹਾਂ ਵਾਇਰਲ ਹੋ ਗਿਆ ਤੇ rajvirjawanda ਸੁਪਰਸਟਾਰ ਬਣ ਗਿਆ, ਸਿੰਗਰ ਬਣ ਗਿਆ। ਉਸ ਤੋਂ ਬਾਅਦ ਇੱਕ ਤੋਂ ਇੱਕ ਹਿੱਟ ਗੀਤ ਦੇ ਨਾਲ ਉਸ ਦਾ ਪੰਜਾਬ ਦਾ ਹਰ ਇੱਕ ਘਰ ਗੂੰਜਣ ਲੱਗ ਪਿਆ। ਪਰ ਇਸ ਦੇ ਨਾਲ ਨਾਲ ਰਾਜਵੀਰ ਜਵੰਦੇ ਨੂੰ ਬਾਈਕਾਂ ਦਾ ਬਹੁਤ ਸ਼ੌਂਕ ਸੀ। ਮਹਿੰਗੀਆਂ ਬਾਈਕਾਂ ਰਾਈਡਾਂ ਕਰਨਾ ਉਸ ਦਾ ਪੈਸ਼ਨ ਸੀ, ਉਸ ਨੂੰ ਸ਼ੌਂਕ ਸੀ। ਜਵੰਦੇ ਨੇ ਐਕਸੀਡੈਂਟ ਤੋਂ ਦੋ ਦਿਨ ਪਹਿਲਾਂ ਪੱਚੀ ਲੱਖ ਰੁਪਏ ਦੀ ਇੱਕ ਬਾਈਕ ਖਰੀਦੀ ਸੀ, ਜਿਸ ਦੇ ਨਾਲ ਨਾਲ ਉਹ ਆਪਣੇ ਫੈਨਸ ਨੂੰ ਵੀਡੀਓ ਸ਼ੇਅਰ ਕਰਦਾ ਰਿਹਾ। ਉਸ ਦੇ ਨਾਲ ਹੀ ਡੇਢ ਲੱਖ ਰੁਪਏ ਦਾ ਐਡਵਾਂਸ ਹੈਲਮਟ ਅਤੇ ਅੱਸੀ ਹਜ਼ਾਰ ਰੁਪਇਆਂ ਦੇ ਪ੍ਰੋਟੈਕਟਿਵ ਗਾਈਡ ਗੇਅਰ ਵੀ ਲਿਆ ਸੀ ਫੁੱਲ ਸੇਫਟੀ ਲਈ। ਪਰ ਫਿਰ ਵੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਬੰਦੀ ਪਿਛੋੜ ਹਾਈਵੇ ਤੇ ਰਾਈਡਿੰਗ ਦੌਰਾਨ ਇੱਕ ਅਚਾਨਕ ਹਾਦਸਾ ਵਾਪਰ ਗਿਆ। ਰਿਪੋਰਟਾਂ ਅਨੁਸਾਰ ਸੜਕ ਦੇ ਉੱਤੇ ਆਏ ਅਵਾਰਾ ਜਾਨਵਰ ਮੋਟਰਸਾਈਕਲ ਜਾਂ ਉਹਨਾਂ ਨਾਲ ਟਕਰਾਇਆ, ਜਿਸ ਦੇ ਨਾਲ ਰਾਜਵੀਰ ਜਵੰਦਾ ਦੇ ਰੀੜ੍ਹ ਦੀ ਹੱਡੀ ਅਤੇ ਸਿਰ ਦੇ ਵਿੱਚ ਗੰਭੀਰ ਸੱਟ ਲੱਗੀ। ਰਾਜਵੀਰ ਜਵੰਦੇ ਨੂੰ ਨੇੜਲੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਪਰ ਉੱਥੇ ਟ੍ਰੀਟਮੈਂਟ ਦੇ ਵਿੱਚ ਦੇਰੀ ਹੋਈ। ਕੁਝ ਨਿਊਜ਼ਾਂ ਵਿੱਚ ਕਿਹਾ ਗਿਆ ਹੈ ਕਿ ਕਿ ਉਹਨਾਂ ਨੂੰ ਪਹਿਚਾਣ ਨਾ ਹੋਣ ਦੇ ਕਾਰਨ ਇਲਾਜ ਦੇ ਵਿੱਚ ਅੜਿੱਕਾ ਆਇਆ। ਲਾਸਟ ਵਿੱਚ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗਿਆਰਾਂ ਦਿਨ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ rajvirjawanda ਨੌਂ ਅਕਤੂਬਰ ਨੂੰ ਸਾਡੇ ਨਾਲੋਂ ਵਿਛੜ ਗਿਆ, ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਉਸ ਦੀ ਉਮਰ ਸਿਰਫ ਪੈਂਤੀ ਸਾਲ ਦੀ ਸੀ। ਇਹ ਹਾਦਸਾ ਨਾ ਸਿਰਫ ਉਸ ਦੇ ਪਰਿਵਾਰ ਲਈ ਇੱਕ ਵੱਡਾ ਝਟਕਾ ਸੀ, ਸਗੋਂ ਪੂਰੀ ਪੰਜਾਬੀ ਕਮਿਊਨਿਟੀ ਲਈ ਬਹੁਤ ਹੀ ਵੱਡਾ ਸਦਮਾ ਹੈ। ਫੈਨਸ ਨੇ ਸੜਕਾਂ ਦੀ ਖਰਾਬ ਹਾਲਤ ਤੇ ਅਵਾਰਾ ਪਸ਼ੂਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹਿਮਾਚਲ ਕੋਰਟ ਦੇ ਵਿੱਚ ਇੱਕ ਅਪੀਲ ਵੀ ਦਾਇਰ ਕੀਤੀ ਗਈ ਸੀ ਇਸ ਮੁੱਦੇ ਉੱਤੇ ਐਕਸ਼ਨ ਲੈਣ ਦੇ ਲਈ।
ਉਸ ਤੋਂ ਪਹਿਲਾਂ ਰਾਜਵੀਰ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ। ਰਾਜਵੀਰ ਜਵੰਦੇ ਦੀ ਮਾਤਾ ਰਾਜਵੀਰ ਅਤੇ ਆਪਣੇ ਪਤੀ ਦੇ ਸਦਮੇ 'ਚ ਹਨ। ਪਰ ਚੰਗੀ ਖਬਰ ਇਹ ਹੈ ਕਿ ਉਸ ਦੇ ਦੋਸਤ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ, ਜੱਸ ਬਾਜਵਾ, ਮਨਕੀਰਤ ਔਲਖ ਅਤੇ ਰਣਜੀਤ ਬਾਵੇ ਨੇ ਵਾਅਦਾ ਕੀਤਾ ਹੈ ਕਿ ਰਾਜਵੀਰ ਦੇ ਬੁੱਕ ਕੀਤੇ ਹੋਏ ਸਾਰੇ ਸ਼ੋਅ ਤੇ ਪ੍ਰੋਜੈਕਟ ਨੂੰ ਉਹ ਮਿਲ ਕੇ ਅੱਗੇ ਵਧਾਉਣਗੇ ਅਤੇ ਸਾਰੀ ਆਮਦਨ ਪਰਿਵਾਰ ਨੂੰ ਦਿੱਤੀ ਜਾਵੇਗੀ। ਸੱਚਮੁੱਚ ਇਹਨਾਂ ਵੀਰਾਂ ਨੇ ਅਸਲ ਟ੍ਰਿਬਿਊਟ ਦਿੱਤਾ ਹੈ ਰਾਜਵੀਰ ਜਵੰਦੇ ਨੂੰ। ਰਾਜਵੀਰ ਜਵੰਦੇ ਦੀ ਮੌਤ ਦਾ ਕਾਰਨ ਸਿਰਫ ਇਕੱਲੇ ਪਸ਼ੂ ਹੀ ਨਹੀਂ, ਬਲਕਿ ਸਰਕਾਰਾਂ ਅਤੇ ਬੇਕਾਰ ਸਿਸਟਮ ਹੈ, ਜਿਹੜੇ ਮਾੜੀ ਹਾਲਤ ਸੜਕਾਂ ਦੀ ਨਾ ਸੁਧਾਰਦੇ ਹੋਏ ਉਹਨਾਂ ਦੇ ਨਾਲ ਬਹੁਤ ਐਕਸੀਡੈਂਟ ਹੋ ਰਹੇ ਹਨ ਅਤੇ ਰਾਜਵੀਰ ਦੇ ਗੀਤ ਅੱਜ ਵੀ ਜਿਉਂਦੇ ਹਨ, ਜਿਵੇਂ ਸਿੱਧੂ ਮੂਸੇਵਾਲੇ ਦੇ। rajvirjawanda ਦੇ ਗਾਣਿਆਂ ਨੂੰ ਸੁਣ ਕੇ, ਗੀਤਾਂ ਨੂੰ ਸੁਣ ਕੇ ਸਕੂਨ ਮਿਲਦਾ ਹੈ ਅਤੇ ਇਹ ਚੀਜ਼ ਦਰਸਾਉਂਦੀ ਹੈ ਕਿ ਜ਼ਿੰਦਗੀ ਕਿੰਨੀ ਅਨਮੋਲ ਹੈ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਰਾਜਵੀਰ ਜਵੰਦਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਵਿੱਚ ਹੌਸਲਾ ਦੇਣ ਦਾ ਬਲ ਬਖਸ਼ਣ। ਸੋ ਦੋਸਤੋ, ਤੁਸੀਂ ਇਸ ਹਾਦਸੇ ਬਾਰੇ ਕੀ ਸੋਚਦੇ ਹੋ, ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਉਸ ਦੇ ਗੀਤ ਜਿਵੇਂ ਧੀਆਂ, ਮਿੱਟੀ ਨਾ ਫਰੋਲ ਜੋਗੀਆ, ਹੋਰ ਬਹੁਤ ਸਾਰੇ ਗੀਤ ਵਾਇਰਲ ਹੋ ਰਹੇ ਹਨ ਅਤੇ ਲੋਕ ਜ਼ਿਆਦਾਤਰ ਮਿੱਟੀ ਨਾ ਫਰੋਲ ਜੋਗੀਆ ਦਾ ਗੀਤ ਸੁਣ ਰਹੇ ਹਨ। ਉਹ ਬਹੁਤ ਹੀ ਪਿਆਰਾ ਗੀਤ ਹੈ ਅਤੇ ਸ਼ਾਇਦ ਇਸ ਹਾਦਸੇ ਨਾਲ ਵੀ ਜੁੜਿਆ ਹੋਇਆ ਹੈ। ਇੱਦਾਂ ਲੱਗ ਰਿਹਾ ਹੈ ਕਿ ਜਿਵੇਂ ਰਾਜਵੀਰ ਜਵੰਦਾ ਜਾਣ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਆਪਣੇ ਗੀਤ ਦੇ ਵਿੱਚ ਦਰਸਾ ਗਿਆ ਕਿ ਕਿਵੇਂ ਕੀ ਹੁੰਦਾ ਹੈ। ਸੋ ਆਸ ਕਰਦੇ ਹਾਂ ਕਿ ਸਰਕਾਰ ਰਾਜਵੀਰ ਜਵੰਦਾ ਦੀ ਪਤਨੀ ਨੂੰ ਗੌਰਮੈਂਟ ਨੌਕਰੀ ਦੇ ਦੇਵੇ ਅਤੇ ਬੱਚਿਆਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਹੋ ਸਕੇ ਅਤੇ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦਾ ਦੇ ਯਾਰ ਦੋਸਤ ਜਿਉਂਦੇ ਰਹਿਣ, ਵਸਦੇ ਰਹਿਣ, ਪਰਮਾਤਮਾ ਉਹਨਾਂ ਦੀਆਂ ਉਮਰਾਂ ਲੰਬੀਆਂ ਕਰਨ, ਜਿਨ੍ਹਾਂ ਨੇ ਰਾਜਵੀਰ ਜਵੰਦੇ ਦੇ ਬੁੱਕ ਕੀਤੇ ਹੋਏ ਸ਼ੋਅ ਕੱਲਾ ਕੱਲਾ ਕਰਕੇ ਪੂਰਾ ਕਰਨ ਦਾ ਵਾਅਦਾ ਕੀਤਾ ਅਤੇ ਉਹ ਸ਼ੋਆਂ ਦੀ ਜਿੰਨੀ ਵੀ ਕਮਾਈ ਹੋਵੇਗੀ, ਜਿੰਨਾ ਵੀ ਪੈਸਾ ਹੋਵੇਗਾ, ਉਹ ਸਾਰਾ ਹੀ ਪਰਿਵਾਰ ਨੂੰ ਦਿੱਤਾ ਜਾਵੇਗਾ। ਉਹਨਾਂ ਸ਼ੋਆਂ ਵਿੱਚੋਂ ਇੱਕ ਸ਼ੋਅ ਜੱਸ ਬਾਜਵੇ ਨੇ ਪੂਰਾ ਕਰ ਦਿੱਤਾ ਹੈ, ਵਾਅਦਾ ਪੂਰਾ ਕੀਤਾ ਹੈ। ਜਿੰਨੀ ਵੀ ਉਸ ਸ਼ੋਅ ਦੀ ਕਮਾਈ ਸੀ ਉਹ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦਿੱਤੀ ਗਈ ਹੈ। ਆਸ ਕਰਦੇ ਹਾਂ ਕਿ ਸਾਰੇ ਹੀ ਜਿਹੜੇ ਜਵੰਦੇ ਦੇ ਯਾਰ ਦੋਸਤ ਸੀ ਉਹ ਕੱਲੇ ਕੱਲਾ ਸ਼ੋਅ ਲਾ ਕੇ ਸਾਰੀ ਕਮਾਈ ਪਰਿਵਾਰ ਨੂੰ ਦੇਣਗੇ ਅਤੇ ਉਹ ਕਮਾਈ ਅੱਗੇ ਜਵੰਦੇ ਦੇ ਬੱਚਿਆਂ ਦੇ ਲਈ ਫਿਊਚਰ 'ਚ ਕੰਮ ਆਵੇਗੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਬਾਕੀ ਤੁਸੀਂ ਰਾਜਵੀਰ ਜਵੰਦੇ ਦੀ ਅਣਹੋਈ ਮੌਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਇਸ ਵਿੱਚ ਦੋਸ਼ੀ ਕਿਸ ਨੂੰ ਠਹਿਰਾਉਂਦੇ ਹੋ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।